ਉਹ ਕਾਂਗਰਸ ਦਾ ਇਹ ਨਹੀਂ ਪਤਾ ਲੱਗਦਾ ਕੌਣ ਕਿਹੜੇ ਕਿਹੜੇ ਧੜੇ 'ਚ ਹੈ। ਕੱਲ ਮੈਂ ਫੋਟੋ ਦੇਖੀ ਜਾਵਾਂ, ਕਹਿੰਦੇ ਸੁਨੀਲ ਜਾਖੜ ਮਹਾਰਾਣੀ perneet kaur ਨੂੰ ਸ਼ਾਮਲ ਕਰਾਉਣਗੇ। ਮੈਂ ਕਿਹਾ ਕਿਹੜੀ ਪਾਰਟੀ ਵੱਲੋਂ ਚੱਲ ਰਿਹਾ ਕੰਮ ਇਹ? ਉਹ ਕਹਿੰਦੇ ਬੀਜੇਪੀ ਵੱਲੋਂ। ਅੱਛਾ ਅੱਛਾ। ਮੈਂ ਕਿਹਾ ਪਹਿਲਾਂ ਤਾਂ ਮੈਂ ਇਕੱਠੀ ਹੁੰਦੇ ਸੀ ਕਾਂਗਰਸ 'ਚ, ਹੁਣ ਉੱਧਰ ਜਾ ਕੇ ਇੱਕ ਦੂਜੇ ਨੂੰ ਸ਼ਾਮਲ ਕਰਾ ਲੈਂਦੇ ਨੇ। ਆਹੀ ਕੰਮ ਹੈ ਬਸ। ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਆਪ ਹੀ ਆਪਦੇ ਸਰੋਪਾ ਪਾਉਂਦੇ ਨੇ, ਉਹਦੇ ਪਾ ਦਿੰਦਾ, ਕਹਿੰਦਾ ਤੂੰ ਮੇਰੇ ਪਾ ਦੇ। ਚਲੋ ਜੀ, ਬਹੁਤ ਮਜ਼ਬੂਤੀ ਮਿਲੀ ਜੀ, ਮਜ਼ਬੂਤੀ ਮਿਲੀ। ਕਮਾਲ ਹੈ ਯਾਰ। ਮਤਲਬ ਉਹ ਅੱਜ ਸਵੇਰੇ ਦੇਖਿਆ ਮੈਂ, ਉਹ ਇੱਕ ਰਾਜਕੁਮਾਰ ਵੇਰਕਾ ਦੱਸੀ ਜਾਵੇ ਪਾਰਟੀਆਂ ਨਹੀਂ ਬਦਲਣੀਆਂ ਚਾਹੀਦੀਆਂ ਏਦਾਂ। ਮੈਂ ਕਿਹਾ ਇਹ ਕਿਹੜੀ ਚ ਅੱਜ ਕੱਲ੍ਹ ਕਈਆਂ ਨੂੰ ਤਾਂ ਆਪਦੇ ਡਰਾਈਵਰ ਨੂੰ ਪੁੱਛਣਾ ਪੈਂਦਾ ਤੜਕੇ ਵੀ ਅੱਜ ਆਪਾਂ ਭੋਗ ਤੇ ਚੱਲੇ ਹਾਂ, ਕਿਹੜੀ ਪਾਰਟੀ ਵੱਲੋਂ ਸ਼ਰਧਾਂਜਲੀ ਦੇਣੀ ਹੈ, ਕਿਉਂਕਿ ਡਾਊਨਲੋਡ ਹੋਣ ਨੂੰ ਟਾਈਮ ਤਾਂ ਲੱਗ ਜਾਂਦਾ ਕਿ ਮੇਰੀ ਪੁਰਾਣੀ ਪਾਰਟੀ ਦਾ ਨਾਂ ਲੈ ਜਾਂਦੇ ਆ। ਆ ਇਹਨਾਂ ਦੀ ਸਾਈਕਲ ਦਾ ਵੀ ਸਟੈਂਡ ਹੁੰਦਾ ਹੈ, ਇਹਨਾਂ ਦਾ ਕੋਈ ਸਟੈਂਡ ਨਹੀਂ। ਦੋਜੀਆਂ ਵਾਲੇ ਮੋਟਰਸਾਈਕਲ ਵਰਗੇ ਨੇ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉਧਰ ਹੀ ਖੜ ਜਾਂਦਾ। ਇਹਨਾਂ ਤੋਂ ਖਹਿੜਾ ਛਡਾਓ ਯਾਰ, ਇਹਨਾਂ ਨੂੰ ਮੂੰਹ ਨਾ ਲਾਇਓ ਕਿਰਪਾ ਕਰਕੇ। ਕਹਿੰਦਾ ਕੋਈ ਪਤਾ ਨਹੀਂ ਕਦੋਂ ਕਿੱਧਰ ਨੂੰ ਕਦੋਂ ਕਿੱਧਰ ਨੂੰ।